ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਰਿਵਿਊ ਕਮੇਟੀ ਤੁਹਾਨੂੰ ਸਿੱਧਾ ਜਿਤਾਊਗੀ ਤਾਂ ਕਿ ਉਹ ਫਾਈਲਾਂ ਵਾਪਸ ਨਾ ਚੱਕਣ। ਜੇ ਫਾਈਲਾਂ ਵਾਪਸ ਚੱਕਦੇ ਆ ਤੇ ਐਮਐਲਏ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਪੱਲੇ ਤਾਂ ਵੈਸੇ ਕੱਲ੍ਹ ਹੀ ਕੁਛ ਨਹੀਂ ਰਹਿ ਗਿਆ ਉਹਦੇ। ਇੱਕ ਦਿਨ ਪਹਿਲਾਂ ਤਾਂ ਬੀਡੀਪੀਓ ਇਹਨਾਂ ਨੂੰ ਐਨਓਸੀ ਦੇ ਰਿਹਾ, ਨੋ ਆਬਜੈਕਸ਼ਨ ਸਰਟੀਫਿਕੇਟ ਦੇ ਰਿਹਾ। ਤੇ ਕੀ ਗੱਲ ਅੱਜ ਬੀਡੀਪੀਓ, ਫਿਰ ਕੱਲ੍ਹ ਨੂੰ ਅਸੀਂ ਹਾਈ ਕੋਰਟ 'ਚ ਤੇ ਧੱਸਾਂਗੇ, 420 ਚ ਫਸੂ ਨਾ। ਹੁਣ ਐਮਐਲਏ ਨੂੰ ਤਾਂ ਇਹ ਆ ਵੀ ਉਹਦੀ ਇੱਜ਼ਤ ਦਾਅ ਤੇ ਲੱਗੀ ਖੜੀ ਆ ਵੀ ਜੇ ਕੈਂਡੀਡੇਟ ਫਾਈਲਾਂ ਹੀ ਵਾਪਸ ਚੱਕ ਜਾਂਦੇ ਆ ਤਾਂ ਉਹ ਪਾਰਟੀ ਨੂੰ ਅੱਗੋਂ ਕੀ ਜਵਾਬ ਦੇਊਗਾ? ਵੀ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀਗੀ, ਪਰ ਇਹ ਜ਼ੁਬਾਨ ਹੱਡੀਆਂ ਤੁੜਵਾ ਦਿੰਦੀ ਆ ਤੇ ਬਸ ਇੱਕ ਐਮਐਲਏ ਦੀ ਜ਼ੁਬਾਨ ਹੀ ਹੈ ਨਹੀਂ। ਕਿਸੇ ਟਾਈਮ ਤੇ ਤਾਂ ਐਮਐਲਏ ਗੋਰੇ ਨੂੰ ਆਪਦੇ ਘਰੋਂ ਧੱਕੇ ਮਾਰ ਕੇ ਬਾਹਰ ਕੱਢਦਾ ਸੀਗਾ, ਅੱਜ ਉਸੇ ਗੋਰੇ ਦੇ ਪੈਰੀਂ ਹੱਥ ਲਾਈ ਜਾਂਦਾ ਵੀ ਬਾਈ ਬਣਿਆ ਟਿਕਟ ਲੈ ਲੈ ਯਾਰ, ਕੋਈ ਲੜਨ ਨੂੰ ਤਿਆਰ ਨਹੀਂ। ਐਮਐਲਏ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਵਕੀਲ ਸਮਝਦਾ, ਪਰ ਮੈਨੂੰ ਇਹ ਨਹੀਂ ਪਤਾ ਵੀ ਇਸ ਵਕੀਲ ਨੂੰ ਇੰਨਾ ਨਹੀਂ ਪਤਾ ਵੀ ਰਿਵਿਊ ਕਮੇਟੀ ਰੱਦ ਹੋਈ ਫਾਈਲ ਨੂੰ ਸਟੈਂਡ ਕਰ ਸਕਦੀ ਆ, ਪਰ ਸਵੀਕਾਰ ਕੀਤੀ ਹੋਈ ਫਾਈਲ ਨੂੰ ਰਿਵਿਊ ਕਮੇਟੀ ਕਦੇ ਵੀ ਸਟੈਂਡ ਨਹੀਂ ਕਰ ਸਕਦੀ। ਨੰਬਰਿੰਗ ਵਾਲਾ ਰਜਿਸਟਰ ਸੀਗਾ ਜਿਹਦੇ ਤੇ ਐਨਓਸੀ ਜਾਰੀ ਕਰਨ ਤੋਂ ਬਾਅਦ ਨੰਬਰ ਲਾਇਆ ਜਾਂਦਾ। ਇਹ ਉਥੋਂ ਰਜਿਸਟਰ ਚੱਕਣ ਆਏ ਸੀਗੇ। ਇਹਨਾਂ ਦੀ ਮਨਸ਼ਾ ਸੀਗੀ ਵੀ ਅਸੀਂ ਰਜਿਸਟਰ ਚੱਕ ਕੇ ਉਥੋਂ ਰਜਿਸਟਰ ਬਲਾਕ ਦੇ ਵਿੱਚੋਂ ਗਾਇਬ ਕਰ ਦਈਏ। ਕਹਿੰਦੇ ਅਸੀਂ ਵੋਟਾਂ ਪਾ ਕੇ ਇਹਨੂੰ ਐਮਐਲਏ ਬਣਾਇਆ, ਖੜਿਆ ਤਾਂ ਉਹ ਸਾਡੇ ਨਾਲ ਨਹੀਂ। ਉਹ ਇਹ ਤਾਂ ਮੈਨੂੰ ਲੱਗਦਾ ਵੀ ਜੇ ਕਿਤੇ ਇਹਦੇ ਘਰ ਵਾਲੀ ਤੇ ਵਿਪਤਾ ਜੀ ਨੇ ਉਹਦੇ ਨਾਲ ਨਹੀਂ ਖੜਨਾਗਾ।
ਚੁਟਕੀ ਮਾਰ ਕੇ ਕਹਿੰਦੇ ਵੀ 2 ਘੰਟਿਆਂ ਦੀ ਗੇਮ ਆ, 2 ਘੰਟੇ ਆਉਣੇ ਨੇ ਕਿ ਲੰਘ ਗਏ ਨੇ? ਚੌਂਕ ਦੇ ਵਿੱਚ ਉਮੀਦਵਾਰ ਤੇ ਉਹਨਾਂ ਦੇ ਸਮਰਥਕ ਖੜੇ ਨੇ। ਤਲਵੰਡੀ ਭਾਈ ਫਿਰੋਜ਼ਪੁਰ ਦਿਹਾਤੀ, ਬੀਤੀ ਰਾਤ ਲਿਸਟਾਂ ਆਊਟ ਹੋਈਆਂ, ਲੱਗੀਆਂ ਲਿਸਟਾਂ, ਉਹਨਾਂ 'ਚ ਨਾਮਜ਼ਦਗੀਆਂ ਰੱਦ ਔਰ ਜਿਹੜੀਆਂ ਐਕਸੈਪਟ, ਉਹ ਸਾਰੀਆਂ ਲਿਸਟਾਂ ਲੱਗ ਗਈਆਂ। ਲੇਕਿਨ ਖੁਸ਼ੀ ਸੀ ਸਾਰਿਆਂ ਦੇ ਵਿੱਚ ਕਿ ਇਲੈਕਸ਼ਨ ਹੋ ਰਿਹਾ ਹੈ ਫਿਰੋਜ਼ਪੁਰ ਦਿਹਾਤੀ ਦੇ ਵੱਖ-ਵੱਖ ਜ਼ੋਨਾਂ ਦੇ ਵਿੱਚ, ਪਰ ਸਵੇਰ ਤੋਂ ਇੱਕ ਧੁੜਕੀ ਫਿਰ ਲੱਗੀ ਕਿ ਕਾਗਜ਼ ਰੀਚੈਕਿੰਗ ਹੋ ਰਹੇ ਨੇ, ਇਹ ਕਾਗਜ਼ ਰੱਦ ਕੀਤੇ ਜਾ ਸਕਦੇ ਨੇ। ਇਹ ਸ਼ੰਕਾ ਜਿਹੜੀ ਆ ਉਹ ਇਹਨਾਂ ਦੇ ਵਿੱਚ ਆਈ ਔਰ ਉਸ ਤੋਂ ਬਾਅਦ ਇਹ ਲੋਕ, ਇਹ ਉਮੀਦਵਾਰ ਇੱਥੇ ਇਹਨਾਂ ਚੋਂ ਆਜ਼ਾਦ ਵੀ ਨੇ, ਕੁਝ ਪਾਰਟੀਆਂ ਦੇ ਵੀ ਨੇ, ਇਹ ਸਾਰੇ ਤਲਵੰਡੀ ਭਾਈ ਚੌਂਕ ਦੇ ਵਿੱਚ ਆ ਕੇ ਖੜ ਗਏ, ਕਿਉਂਕਿ ਜਿਹੜੀ ਰੀਚੈਕਿੰਗ ਆ ਉਹ ਤਲਵੰਡੀ ਭਾਈ ਤਹਿਸੀਲ ਦੇ ਵਿੱਚ ਜਿਹੜੀ ਹੁੰਦੀ ਨਜ਼ਰ ਆ ਰਹੀ ਆ। ਔਰ ਇਹ ਕਿਹਾ ਗਿਆ ਹੈ ਕਿ ਉੱਥੇ ਨਵੀਂ ਟੀਮ ਬਣਾਈ ਗਈ ਆ, ਕਿਉਂਕਿ ਪਹਿਲਾਂ ਆਰਓਆਂ ਦੇ ਵੱਲੋਂ, ਟੀਮਾਂ ਦੇ ਵੱਲੋਂ ਕਾਗਜ਼ ਚੰਗੇ ਤਰੀਕੇ ਨਾਲ ਚੈੱਕ ਕਰਕੇ ਰਾਤ ਨੂੰ ਦੇਰ ਹਨੇਰੇ ਤੱਕ ਜਿਹੜੇ ਕਾਗਜ਼ ਲਿਸਟਾਂ ਲਾਈਆਂ ਗਈਆਂ, ਪਰ ਅੱਜ ਸਵੇਰ ਤੋਂ ਫਿਰ ਦੱਸਿਆ ਜਾ ਰਿਹਾ ਸਾਡੇ ਸੂਤਰਾਂ ਮੁਤਾਬਕ ਕਿ ਅੰਦਰ ਰੀਚੈਕਿੰਗ ਕੀਤੀ ਜਾ ਰਹੀ ਆ। ਹੁਣ ਇਹਦੇ ਵਿੱਚ ਕੀ ਆ, ਕੀ ਕਹਾਣੀ ਆ ਪੂਰੀ, ਇਹਨਾਂ ਨੂੰ ਕੀ ਸ਼ੰਕਾ ਹੈਗੀ ਆ, ਉਹ ਪੂਰੀ ਕਹਾਣੀ ਇੱਥੋਂ ਜਾਣ ਲੈਂਦੇ ਆ। ਕੀ ਨਾਮ ਤੁਹਾਡਾ?
ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਜਤਿੰਦਰ ਜੀ, ਕੀ ਸ਼ੰਕਾ? ਹੁਣ ਤੁਸੀਂ ਇੱਥੇ ਗੱਲਾਂ ਕਰਦੇ ਸੀ ਚੌਂਕ 'ਚ ਵੀ ਧਰਨਾ ਵੀ ਲਾਉਣਾ ਪੈ ਸਕਦਾ, ਰੋਡ ਵੀ ਜਾਮ ਕਰਨੀ ਪੈ ਸਕਦੀ, ਕੀ ਕਾਰਨ ਆ, ਕਿਉਂ ਕਰੋਗੇ? ਲਿਸਟਾਂ ਆਊਟ ਹੋ ਗਈਆਂ, ਲਿਸਟਾਂ ਲੱਗ ਗਈਆਂ, ਇਲੈਕਸ਼ਨ ਦੀ ਤਿਆਰੀ ਆ।
ਦੇਖੋ ਜੀ, ਜਿਹੜਾ ਇਲੈਕਸ਼ਨ ਕਮਿਸ਼ਨ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਆਪਾਂ ਫੋਲੋ ਕਰੀਏ ਤਾਂ ਜਦੋਂ ਲਿਸਟਾਂ ਲੱਗ ਜਾਂਦੀਆਂ, ਲਿਸਟਾਂ ਲੱਗਣ ਤੋਂ ਬਾਅਦ ਦੇ ਵਿੱਚ ਦੁਬਾਰਾ ਕਦੇ ਵੀ ਰਿਵਿਊ ਕਮੇਟੀ ਨਹੀਂ ਬੈਠਦੀ, ਜਿਹੜੀ ਕਿ ਸਰਕਾਰ ਨੇ ਧੱਕੇ ਦੇ ਨਾਲ ਅੱਜ ਰਿਵਿਊ ਕਮੇਟੀ ਬਿਠਾਤੀ ਆ। ਔਰ ਰਿਵਿਊ ਕਮੇਟੀ ਬਿਠਾਉਣ ਦੀ ਐਮਐਲਏ ਸਾਹਿਬ ਦੀ ਮਨਸ਼ਾ ਇਹ ਸੀਗੀ ਵੀ ਜਿਹੜਾ ਅਸੈਪਟ ਹੋਈ ਆਊਗਾ, ਸਵੀਕਾਰ ਕੀਤਾ ਜਾਊਗਾ ਫਾਈਲਾਂ ਹੈਗੀ ਆ, ਉਹਨਾਂ ਨੂੰ ਰੱਦ ਕੀਤਾ ਜਾ ਸਕੇ। ਪਰ ਮੈਂ ਸਮਝਦਾ ਵੀ ਐਮਐਲਏ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਵਕੀਲ ਸਮਝਦਾ, ਪਰ ਮੈਨੂੰ ਇਹ ਨਹੀਂ ਪਤਾ ਵੀ ਇਸ ਵਕੀਲ ਨੂੰ ਇੰਨਾ ਨਹੀਂ ਪਤਾ ਵੀ ਰਿਵਿਊ ਕਮੇਟੀ ਰੱਦ ਹੋਈ ਫਾਈਲ ਨੂੰ ਸਟੈਂਡ ਕਰ ਸਕਦੀ ਆ, ਪਰ ਸਵੀਕਾਰ ਕੀਤੀ ਹੋਈ ਫਾਈਲ ਨੂੰ ਰਿਵਿਊ ਕਮੇਟੀ ਕਦੇ ਵੀ ਸਟੈਂਡ ਨਹੀਂ ਕਰ ਸਕਦੀ ਗੀ।
ਓਕੇ, ਇਹ ਕਾਨੂੰਨ ਦੇ ਵਿੱਚ ਆ?
ਬਿਲਕੁਲ ਹੈਗਾ ਜੀ। ਜਦੋਂ ਵੀ ਕਿਤੇ ਕਾਗਜ਼ ਰਿਜੈਕਟ ਹੁੰਦੇ ਆ, ਆਪਾਂ ਡੀਸੀ ਕੋਲੇ ਜਾਂਦੇ ਆ, ਆਪਾਂ ਹਾਈ ਕੋਰਟ ਜਾਂਦੇ ਆ। ਤੁਸੀਂ ਵੇਖਿਆ ਹੋਣਾ ਪਿਛਲੇ ਸਰਪੰਚੀ ਇਲੈਕਸ਼ਨਾਂ 'ਚ ਵੀ ਕੁਝ ਪਿੰਡਾਂ ਦੇ ਵਿੱਚ ਹੋਈ ਆ ਵੀ ਰੱਦ ਹੋਈ ਆ ਫਾਈਲਾਂ ਨੂੰ ਹਾਈ ਕੋਰਟ ਨੇ ਬਹਾਲ ਕਰਕੇ ਦੁਬਾਰਾ ਇਲੈਕਸ਼ਨ ਕਰਵਾਏ ਆ, ਪਰ ਕਦੇ ਇਹ ਹੋਇਆ ਵੀ ਬਣੇ ਹੋਏ ਸਰਪੰਚ ਤੇ ਦੁਬਾਰਾ ਇਲੈਕਸ਼ਨ ਹੋ ਜਾਣ?
ਇਹ ਵੀ ਪੁੱਠੀ ਘੜੀ ਘੁੰਮਣੀ ਸ਼ੁਰੂ ਹੋ ਗਈ।
ਅਸਲ ਦੇ ਵਿੱਚ ਇਹ ਪੁੱਠੀ ਘੜੀ ਘੁਮਾਉਣ ਦੇ ਪਿੱਛੇ ਮਨਸ਼ਾ ਇਹ ਆ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਆ ਉਹ ਆਪਣੀਆਂ ਫਾਈਲਾਂ ਵਾਪਸ ਚੱਕਣੀਆਂ ਚਾਹੁੰਦੇ ਆ, ਤੇ ਇਹਨਾਂ ਨੂੰ ਇਹ ਆ ਵੀ ਅੱਜ ਸ਼ਾਮ ਤੱਕ ਦਾ ਟਾਈਮ ਆ ਫਾਈਲਾਂ ਵਾਪਸ ਚੱਕਣ ਦਾ, ਤੇ ਵੀ ਇਹ ਰਿਵਿਊ ਕਮੇਟੀ ਬਹਾ ਦਿਓ ਤਾਂ ਕਿ ਉਹ ਫਾਈਲਾਂ ਵਾਪਸ ਨਾ ਚੱਕ ਲੈਣ। ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਵੀ ਰਿਵਿਊ ਕਮੇਟੀ ਤੁਹਾਨੂੰ ਸਿੱਧਾ ਜਿਤਾਊਗੀ ਤਾਂ ਕਿ ਉਹ ਫਾਈਲਾਂ ਵਾਪਸ ਨਾ ਚੱਕਣ। ਜੇ ਫਾਈਲਾਂ ਵਾਪਸ ਚੱਕਦੇ ਆ ਤੇ ਐਮਐਲਏ ਦੇ ਪੱਲੇ ਕੁਛ ਨਹੀਂ ਰਹਿ ਜਾਂਦਾ। ਪੱਲੇ ਤਾਂ ਵੈਸੇ ਕੱਲ੍ਹ ਹੀ ਕੁਛ ਨਹੀਂ ਰਹਿ ਗਿਆ ਉਹਦੇ।
ਅੱਛਾ, ਇਹਨਾਂ ਦੇ ਆਪਦੇ ਹੀ ਬੰਦੇ ਜਿਹੜੇ ਆ ਉਹੀ ਫਾਈਲਾਂ ਵਾਪਸ ਚੱਕਣ ਨੂੰ ਫਿਰਦੇ ਆ?
ਲਗਭਗ ਇਹਨਾਂ ਦੇ 90% ਕੈਂਡੀਡੇਟ ਫਾਈਲਾਂ ਵਾਪਸ ਚੱਕਣ ਲਈ ਤਿਆਰ ਆ ਜੀ। ਠੀਕ ਆ, ਉੱਤੋਂ ਉੱਤੋਂ ਐਮਐਲਏ ਨਾਲ ਤੁਰੇ ਫਿਰਦੇ ਆ, ਅੰਦਰ ਖਾਤੇ ਜਿੰਨੇ ਐਮਐਲਏ ਨਾਲ ਆ ਸਾਰੇ ਛੁਰੀ ਪਾਉਣ ਵਾਲੇ ਹੀ ਆ ਜੀ ਉਹਦੇ ਨਾਲ।
ਕਾਰਨ ਕੀ, ਉਹ ਕਿਉਂ ਵਾਪਸ ਚੱਕਣ ਨੂੰ ਫਿਰਦੇ? ਉਹਨਾਂ ਨੂੰ ਕੋਈ ਡਾਊਟ ਇਲੈਕਸ਼ਨ ਲੜਨ ਪਤਾ ਲੱਗ ਜਾਏਗਾ ਕਿਹਦੇ ਲੋਕ ਹੱਕ 'ਚ ਖੜੇ ਨੇ?
ਦੇਖੋ ਜੀ, ਕਹਿੰਦੇ ਨਾ ਵੀ ਸਿਆਣਿਆਂ ਦੀ ਇੱਕ ਕਹਾਵਤ ਆ ਵੀ ਜੀਭ ਦੇ ਵਿੱਚ ਹੱਡੀ ਨਹੀਂ ਹੁੰਦੀਗੀ, ਪਰ ਇਹ ਜ਼ੁਬਾਨ ਹੱਡੀਆਂ ਤੜਵਾ ਦਿੰਦੀ ਆ, ਤੇ ਬਸ ਇੱਕ ਐਮਐਲਏ ਦੀ ਜ਼ੁਬਾਨ ਹੀ ਹੈ ਨਹੀਂ, ਉਸੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ ਜੀ।
ਇਹਦਾ ਮਤਲਬ ਫਿਰ ਇਲੈਕਸ਼ਨ ਨਹੀਂ ਲੜਨਗੇ ਤੁਹਾਡੇ ਮੁਤਾਬਕ ਉਹ ਲੋਕ ਜਿਹੜੇ ਜਿਨ੍ਹਾਂ ਦੇ ਕਾਗਜ਼ ਐਕਸੈਪਟ ਨੇ ਆਮ ਆਦਮੀ ਪਾਰਟੀ ਤੋਂ?
ਦੇਖੋ, ਸਾਡੇ ਕੋਲੇ ਸੋਰਸਸ ਸਾਰਿਆਂ ਦੇ ਹੁੰਦੇ ਆ। ਸਾਡੇ ਸੋਰਸਾਂ ਤੋਂ ਸਾਡੇ ਕੋਲੇ ਖਬਰ ਆ ਰਹੀ ਆ ਵੀ ਉਹ ਸਾਰੇ ਕੈਂਡੀਡੇਟ ਐਮਐਲਏ ਕੋਲੇ ਇਕੱਠੇ ਹੋ ਕੇ ਗਏ ਸੀਗੇ ਔਰ ਐਮਐਲਏ ਨੇ ਉਹਨਾਂ ਨੂੰ ਗੁੰਮਰਾਹ ਕਰਕੇ ਟਿਕਟਾਂ ਦਿੱਤੀਆਂ ਸੀ ਵੀ ਤੁਸੀਂ ਤਾਂ ਘਰੋਂ ਹੀ ਅਨਾਉਂਸ ਹੋ ਜਾਣਾ, ਤੁਹਾਨੂੰ ਇਲੈਕਸ਼ਨ ਲੜਨ ਦੀ ਜ਼ਰੂਰਤ ਨਹੀਂ ਹੈਗੀਗੀ, ਤੇ ਵੀ ਭਾਈ ਹੁਣ ਇਹ ਇਲੈਕਸ਼ਨ ਹੋ ਰਿਹਾ ਤੇ ਅਸੀਂ ਇਲੈਕਸ਼ਨ ਨਹੀਂ ਲੜਨਾਗਾ। ਤੇ ਹੁਣ ਫਿਰ ਐਮਐਲਏ ਉਹਨਾਂ ਨੂੰ ਗੁੰਮਰਾਹ ਕਰ ਰਿਹਾ ਵੀ ਮੈਂ ਰਿਵਿਊ ਕਮੇਟੀ ਬਿਠਾਈ ਆ, ਮੈਂ ਕਾਗਜ਼ ਰੱਦ ਕਰਵਾਉਂਗਾ। ਪਰ ਸ਼ਾਇਦ ਕੈਂਡੀਡੇਟਾਂ ਨੂੰ ਨਾ ਪਤਾ ਹੋਵੇ, ਪਰ ਜਦੋਂ ਕਿ ਇਹ ਤਾਂ ਕਲੀਅਰ ਆ ਵੀ ਰਿਵਿਊ ਕਮੇਟੀ ਰੱਦ ਹੋਈ ਫਾਈਲ ਨੂੰ ਤਾਂ ਸਟੈਂਡ ਕਰ ਸਕਦੀ ਆ, ਪਰ ਕਦੇ ਵੀ ਅਸੈਪਟ ਹੋਈ ਫਾਈਲ ਨੂੰ ਰੱਦ ਨਹੀਂ ਕਰ ਸਕਦੀ। ਫਿਰ ਤੁਸੀਂ ਦੇਖੋ ਵੀ ਜਿਹੜੇ ਇਹਨਾਂ ਨੇ ਇਤਰਾਜ਼ ਲਾਏ ਆ, ਆਹ ਸਾਡੇ ਮਾਮਾ ਜੀ ਖੜੇ ਆ, ਇਹਨਾਂ ਤੇ ਇਤਰਾਜ਼ ਲਾਤਾ ਕਿ ਇਹਨਾਂ ਦਾ ਸ਼ਾਮਲਾਟ ਜ਼ਮੀਨ ਤੇ ਨਜਾਇਜ਼ ਕਬਜ਼ਾ। ਇੱਕ ਦਿਨ ਪਹਿਲਾਂ ਤਾਂ ਬੀਡੀਪੀਓ ਇਹਨਾਂ ਨੂੰ ਐਨਓਸੀ ਦੇ ਰਿਹਾ, ਨੋ ਆਬਜੈਕਸ਼ਨ ਸਰਟੀਫਿਕੇਟ ਦੇ ਰਿਹਾ, ਤੇ ਕੀ ਗੱਲ ਅੱਜ ਬੀਡੀਪੀਓ ਫਿਰ ਕੱਲ੍ਹ ਨੂੰ ਅਸੀਂ ਹਾਈ ਕੋਰਟ 'ਚ ਤੇ ਧੱਸਾਂਗੇ, 420 ਚ ਫਸੂ ਨਾ। ਅਗਲੇ ਦਿਨ ਬੀਡੀਪੀਓ ਕਹਿ ਰਿਹਾ ਵੀ ਨਜਾਇਜ਼ ਕਬਜ਼ਾ ਹੈਗਾ, ਇੱਕ ਦਿਨ ਪਹਿਲਾਂ ਉਹ ਐਨਓਸੀ ਦੇ ਰਿਹਾ। ਫਿਰ ਜਦੋਂ ਇਹਨਾਂ ਨੇ ਇਤਰਾਜ਼ ਲਾਇਆ ਵੀ ਸ਼ਾਮ ਸਿੰਘ ਮੁੱਦਕੇ ਦਾ ਰੈਂਪ ਸੜਕ ਦੇ ਉੱਪਰ ਸਰਕਾਰੀ ਜਗ੍ਹਾ ਦੇ ਵਿੱਚ ਬਣਿਆ ਹੋਇਆ, ਉਹ BDPO ਨੂੰ ਦੇਖ ਨਹੀਂ ਰਿਹਾ। ਚਲੋ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਸੀ ਵੀ ਤੁਸੀਂ ਉਹਨਾਂ ਨੂੰ ਵੀ NOC ਦਿੱਤੀ ਆ, ਸਾਨੂੰ ਕੋਈ ਆਬਜੈਕਸ਼ਨ ਨਹੀਂ, ਤੁਸੀਂ ਇਲੈਕਸ਼ਨ ਕਰਾਓ, ਅਸੀਂ ਇਲੈਕਸ਼ਨ ਦੇ ਹੱਕ 'ਚ ਆ। ਅਸੀਂ ਕਹਿੰਦੇ ਵੀ ਇਲੈਕਸ਼ਨ ਕਰਾਓ, MLA ਨੂੰ ਵੀ ਆਪਦੀ ਜ਼ੁਬਾਨ ਦਾ ਪਤਾ ਲੱਗ ਜੇ ਵੀ ਮੈਂ ਆਪਦੀ ਜ਼ੁਬਾਨ ਦੇ ਨਾਲ ਕੀ ਖੱਟਿਆ, ਤੇ ਸਾਡੇ ਵੀਰ ਗੁਰਪ੍ਰੀਤ ਸੇਖੋਂ ਨੂੰ ਵੀ ਪਤਾ ਲੱਗ ਜੇ ਵੀ ਮੈਂ ਆਪਦੀ ਜ਼ੁਬਾਨ ਦੇ ਨਾਲ ਕੀ ਖੱਟਿਆ। ਪੂਰੇ ਪੰਜਾਬ ਦੇ ਵਿੱਚ ਹੌਟ ਸੀਟ ਬਣੀ ਪਈ ਹੈ, ਤੁਹਾਨੂੰ ਵੀ ਪਤਾ, ਚੀਕਾਂ ਵੱਜੀਆਂ ਪਈਆਂ MLA ਦੀਆਂ ਚੰਡੀਗੜ੍ਹ ਤੱਕ ਚੀਕਾਂ।
ਅੱਛਾ, ਕਹਿੰਦੇ ਵੀ ਜਿਹੜੇ ਤੁਸੀਂ ਦੱਸਿਆ ਵੀ ਕਾਗਜ਼ ਰਿਵਿਊ ਜਿਹੜੇ ਹੋ ਰਹੇ ਆ, ਜਿਹੜੇ ਰਿਜੈਕਟ ਨੇ ਉਹਨਾਂ ਨੂੰ ਰਿਵਿਊ ਕਰਕੇ ਐਕਸੈਪਟ ਕੀਤਾ ਜਾਏਗਾ। ਕੋਈ ਤੁਹਾਡੇ ਜਿਹੜੇ ਰਿਜੈਕਟ ਹੋਏ ਸੀ ਬੀਤੇ 3-4, ਉਹਨਾਂ ਚੋਂ ਕੋਈ ਐਕਸੈਪਟ ਹੋਇਆ ਹੁਣ ਇੱਥੇ ਅੱਜ?
ਦੇਖੋ ਜੀ, ਵੈਸੇ ਤਾਂ ਇਹਨਾਂ ਨੇ 3 ਵਜੇ ਤੱਕ ਦਾ ਟਾਈਮ ਦਿੱਤਾ, ਕਿਉਂਕਿ ਅਸਲ ਦੇ ਵਿੱਚ ਕੀ ਆ ਕਿ 3 ਵਜੇ ਤੱਕ ਦਾ ਟਾਈਮ ਆ ਫਾਈਲਾਂ ਵਾਪਸ ਚੱਕਣ ਦਾ, ਤੇ ਇਹਨਾਂ ਨੇ 3 ਵਜੇ ਤੱਕ ਰਿਵਿਊ ਕਮੇਟੀ ਬਿਠਾਤੀ ਤਾਂ ਕਿ ਜਿਹੜੇ ਇਹਨਾਂ ਦੇ ਕੈਂਡੀਡੇਟ ਆ ਉਹ ਇਸ ਗੁੰਝਲ ਦੇ ਵਿੱਚ ਫਸੇ ਰਹਿਣ ਕਿ ਉਹ ਪੇਪਰ ਵਾਪਸ ਨਾ ਚੱਕ ਸਕਣ। ਇਹ MLA ਸਾਹਿਬ ਦੀ ਜਿਹੜੀ ਸਿਆਸੀ ਵਕੀਲ ਦੀ ਸ਼ੈਤਾਨੀ ਦਿਮਾਗ ਦੀ ਮਨਸ਼ਾ ਹੈਗੀ ਆ।
ਤੇ ਜੇ ਉਹ ਵੈਸੇ ਹੀ ਮੰਨ ਲਓ ਬਾਅਦ 'ਚ ਮੁੱਕਰ ਜਾਣਗੇ, ਭਾਈ ਮੈਂ ਨਹੀਂ ਲੜਦਾ ਲੁੜਦਾ, ਜੋ ਮਰਜ਼ੀ ਕਰੀ ਚਲੋ, ਤੇ ਫਿਰ ਕੀ ਕਰ ਲੈਣਗੇ ਇਲੈਕਸ਼ਨ? ਜੇ ਉਹ ਬੰਦੇ ਦਿਲੋਂ ਹੀ ਨਹੀਂ ਲੜਨ ਨੂੰ ਤਿਆਰ ਤੇ ਫਿਰ ਉਹ ਕਰ ਕੀ ਲੈਣਗੇ ਜੇ ਪਹਿਲਾਂ ਨਾ ਵੀ ਵਾਪਸ ਲੈਣਗੇ? ਇੱਕ ਗੱਲ ਆ ਵੈਸੇ।
ਦੇਖੋ, ਕਰਨਾ ਦਾ ਕੀ ਆ ਇਹ ਤਾਂ ਸਾਨੂੰ ਵੀ ਪਤਾ ਜੀ। ਹੁਣ MLA ਨੂੰ ਤਾਂ ਇਹ ਆ ਵੀ ਉਹਦੀ ਇੱਜ਼ਤ ਦਾਅ ਤੇ ਲੱਗੀ ਖੜੀ ਆ ਵੀ ਜੇ ਕੈਂਡੀਡੇਟ ਫਾਈਲਾਂ ਹੀ ਵਾਪਸ ਚੱਕ ਜਾਂਦੇ ਆ ਤਾਂ ਉਹ ਪਾਰਟੀ ਨੂੰ ਅੱਗੋਂ ਕੀ ਜਵਾਬ ਦੇਊਗਾ? ਪਾਰਟੀ ਨੂੰ ਜਵਾਬ ਤਾਂ ਦੇਣ ਜੋਗਾ ਹੈ ਨਹੀਂ ਕੋਈ। ਪਾਰਟੀ ਕਹੂਗੀ ਭਾਈ ਤੂੰ ਕੀ ਸੋਚ ਕੇ ਦਿੱਤੀਆਂ ਫਿਰ ਟਿਕਟਾਂ ਇਹਨਾਂ ਨੂੰ? ਟਿਕਟਾਂ ਤਾਂ MLA ਨੇ ਦਿੱਤੀਆਂ ਨਾ। ਹੁਣ ਤੁਸੀਂ ਇਹ ਵੇਖੋ ਵੀ ਅੱਜ ਤੱਕ MLA ਦੇ ਆਪਦੇ ਮੂੰਹ ਦੀ ਵਰਡਿੰਗ ਸੀਗੀ ਵੀ ਮੈਂ ਮਰਨ ਮਰ ਜੂੰਗਾ, ਮੈਂ ਸੁਖਰਾਜ ਸਿੰਘ ਗੋਰੇ ਦੇ ਘਰ ਦਾ ਪਾਣੀ ਨਹੀਂ ਪੀ ਸਕਦਾ, ਤੇ ਅੱਜ ਉਸੇ ਗੋਰੇ ਦੇ ਘਰੇ ਜਾ ਕੇ ਪੈਰੀ ਹੱਥ ਲਾਈ ਜਾਂਦਾ, ਭਰਾ ਬਣਿਆ ਟਿਕਟ ਹੀ ਲੈ ਲਾ।
ਅੱਛਾ,
ਬਿਲਕੁਲ ਜੀ, ਇਹ ਤੁਹਾਨੂੰ ਵੀ ਪਤਾ ਹੋਣਾ ਵੀ ਗੋਰਾ ਕਦੋਂ ਕਿਸੇ ਟਾਈਮ ਤੇ ਤਾਂ MLA ਗੋਰੇ ਨੂੰ ਆਪਦੇ ਘਰੋਂ ਧੱਕੇ ਮਾਰ ਕੇ ਬਾਹਰ ਕੱਢਦਾ ਸੀਗਾ, ਅੱਜ ਉਸੇ ਗੋਰੇ ਦੇ ਪੈਰੀ ਹੱਥ ਲਾਈ ਜਾਂਦਾ ਵੀ ਬਾਈ ਬਣਿਆ ਟਿਕਟ ਲੈ ਲੈ ਯਾਰ, ਕੋਈ ਲੜਨ ਨੂੰ ਤਿਆਰ ਨਹੀਂ ਹੈਗਾ।
ਇਹ ਹਾਲਾਤ ਹੋ ਗਏ ਦਿਹਾਤੀ ਹਲਕੇ 'ਚ।
MLA ਨੇ ਖੁਦ ਕੀਤੇ ਆ ਜੀ, ਇਹਦੇ 'ਚ ਕੋਈ ਮਨਸ਼ਾ ਨਹੀਂ। ਦੇਖੋ, ਮੈਂ ਪਾਰਟੀ ਦਾ ਪੁਰਾਣਾ ਵਰਕਰ ਸੀਗਾ, ਮੈਨੂੰ ਲੱਗਦਾ ਵੀ MLA ਤੋਂ ਮੇਥੋਂ ਬਹੁਤ ਬਾਅਦ ਆਇਆ, ਬਹੁਤ ਚਿਰ ਬਾਅਦ ਆਇਆ, ਠੀਕ ਹੈ। ਮੈਂ ਪਾਰਟੀ ਦਾ ਹਲਕੇ ਦਾ ਪਹਿਲਾ ਬੰਦਾ, ਮੈਂ ਇਲੈਕਸ਼ਨ ਲੜੇ ਆ, ਫੂਲਕਾ ਸਾਹਿਬ ਦਾ ਇਲੈਕਸ਼ਨ ਲੜਿਆ ਮੁੱਲਾਪੁਰ, ਮੈਂ ਉਦੋਂ ਦਾ ਬੰਦਾ। ਹਲਕੀ ਜਿਹੜੇ ਆ MLA ਦੇ ਨਾਲ ਰੋਬੀ ਸ਼ੋਬੀ ਹੋਣੀ ਫਿਰਦੇ ਆ, ਇਹਨਾਂ ਨੂੰ ਮੈਂ ਆਪਦੇ ਹੱਥੀਂ ਤਾਂ ਜੁਆਇਨ ਕਰਾਇਆ ਫੂਲਕਾ ਸਾਹਿਬ ਨੂੰ ਲਿਆ ਕੇ, ਹਨਾ। ਅੱਜ ਇਹ ਕਹਿੰਦੇ ਕਹਾਉਂਦੇ ਆਪਦੇ ਆਪ ਨੂੰ ਧਨਾੜ ਲੀਡਰ ਸਮਝਦੇ ਆ, ਹੈਂ। ਫਿਰ ਤੁਸੀਂ ਇਹ ਵੇਖੋ, ਜਿਹੜੇ ਵੀ ਪਿੰਡ 'ਚ ਵਿਕਾਸ ਹੋ ਰਿਹਾ, ਇਹ ਵਿਕਾਸ ਨਹੀਂ ਹੋਣ ਦਿੰਦੇਗੇ। ਕਾਨੂੰਨੀ ਤਰੀਕੇ ਨਾਲ ਬਲਾਕ ਦਾ ਮੁਲਾਜ਼ਮ ਬਲਾਕ ਦੇ ਵਿੱਚ ਬੈਠਦਾ ਵਿਕਾਸ ਕਰਨ ਵਾਸਤੇ, ਜਦੋਂ ਕਿ ਇਹਨਾਂ ਨੇ ਬਲਾਕ ਦੀਆਂ ਡੋਂਗਲਾ ਤੱਕ ਚੱਕ ਕੇ MLA ਦਫ਼ਤਰ ਲੈ ਗਏ ਆ। ਪੇਮੈਂਟਾਂ ਪੰਚਾਇਤਾਂ ਦੀਆਂ ਰੋਕੀਆਂ ਜਾ ਰਹੀ ਆ, 15ਵੇਂ ਵਿੱਤ ਦੀਆਂ ਪੇਮੈਂਟਾਂ MLA ਨੂੰ ਕੀ ਅਧਿਕਾਰ ਆ ਰੋਕਣ ਦਾ? ਤੇ ਲੋਕ ਕਿਹੜੇ ਮੂੰਹ ਨਾਲ ਵੋਟਾਂ ਪਾਉਣ? ਸਰਪੰਚ ਕਿਹੜੇ ਮੂੰਹ ਨਾਲ ਇਹਨਾਂ ਦੇ ਨਾਲ ਖੜਨ? ਜਿਹੜਾ ਸਰਪੰਚ ਜਾਂਦਾ ਉਹਨਾਂ ਦਾ ਹਯਾ ਲਾ ਦਿੰਦੇ ਆ। ਮੇਰੇ ਕੋਲੇ 5 ਪੈਨ ਡਰਾਈਵਾਂ ਪਈਆਂ MLA ਦੀਆਂ, ਜਿਨ੍ਹਾਂ ਦੇ ਵਿੱਚ ਇਹਦੀਆਂ ਰਿਕਾਰਡਿੰਗਾਂ, ਇਹਦੀਆਂ ਵੀਡੀਓ ਆ। ਇਹ ਸਪੀਕਰ ਨੂੰ ਗਾਲਾਂ ਕੱਢਦਾ, ਇਹ ਦਿੱਲੀ ਟੀਮ ਨੂੰ ਗਾਲਾਂ ਕੱਢਦਾ, ਇਹ ਸਰਪੰਚਾਂ ਨੂੰ ਭੱਦੇ ਲਫ਼ਜ਼ਾਂ 'ਚ ਗਾਲਾਂ ਕੱਢਦਾ। ਸਮਾਂ ਆਊਗਾ, ਸਮਾਂ ਆਉਣ ਤੇ ਸਾਰਾ ਕੁਝ ਵਾਇਰਲ ਕਰਾਂਗੇ।
ਅੱਛਾ, ਤੁਸੀਂ ਜਿਵੇਂ ਕਿਹਾ ਪੁਰਾਣੇ ਹੋ, MLA ਤੋਂ ਵੀ ਪਹਿਲਾਂ ਦੇ ਹੋ, ਪਰ ਇੱਕ ਵੈਸੇ ਚਲੋ ਮੈਂ ਕਿਸੇ ਪਾਰਟੀ ਨੂੰ ਚੰਗਾ ਮਾੜਾ ਨਹੀਂ ਕਹਿੰਦਾ, ਪਰ ਇੰਜ ਨਹੀਂ ਲੱਗਦਾ ਤੁਹਾਡੀਆਂ ਗੱਲਾਂ ਤੋਂ ਵੀ ਤੁਹਾਡੀ ਪਾਰਟੀ ਨਾਲ ਤਾਂ ਫੀਲਿੰਗ ਹੈਗੀ ਆ, ਪਰ ਐਮਐਲਏ ਇੱਥੋਂ ਗਲਤ ਕਰ ਰਿਹਾ, ਇੰਜ ਨਹੀਂ ਲੱਗਦਾ ਪਿਆ?
ਬਿਲਕੁਲ ਜੀ, ਦੇਖੋ ਅਸੀਂ ਪੁਰਾਣੇ ਆ, ਪੁਰਾਣੇ ਹੋਣ ਕਰਕੇ ਸਾਡੀਆਂ ਪਾਰਟੀ ਨਾਲ ਭਾਵਨਾਵਾਂ ਜੁੜ ਗਾ ਸੀਗੀਆਂ। ਹੁਣ ਪਾਰਟੀਆਂ ਦੇ ਵਿੱਚ ਹੁੰਦਾ ਕੀ ਆ ਵੀ ਜਦੋਂ ਕੋਈ ਗੱਲਬਾਤ ਹੋ ਜਾਂਦੀ, ਆਪਾਂ ਮੀਡੀਆ 'ਚ ਨਹੀਂ ਆਉਂਦੇ, ਆਪਾਂ ਅਕਸਰ ਨੂੰ ਤਾਂ ਗੱਲਬਾਤ ਟੇਬਲ ਟਾਕ ਤੇ ਮੁੱਕਦੀ ਹੈ ਨਾ। ਮੈਂ ਟੇਬਲ ਟਾਕ ਤੇ ਕੋਸ਼ਿਸ਼ ਕੀਤੀ, ਚਲੋ ਜਦੋਂ ਗੁਰਪ੍ਰੀਤ ਨਾਲ ਵੀ ਇਹਦਾ ਵਿਗਾੜ ਪਿਆ, ਬਾਈ ਸੇਖੋਂ ਵੀਰ ਨਾਲ ਵੀ ਵਿਗਾੜ ਪਿਆ, ਮੈਂ ਕੋਸ਼ਿਸ਼ ਕੀਤੀ, ਮੈਂ ਪਾਰਟੀ ਹਾਈ ਕਮਾਂਡ ਨਾਲ ਗੱਲ ਕੀਤੀ, ਹਾਈ ਕਮਾਂਡ ਨਾਲ ਗੱਲ ਕਰਕੇ ਦੀਪਕ ਚੌਹਾਨ ਜੀ ਤੋਂ ਟਾਈਮ ਲਿਆ, ਟਾਈਮ ਲੈ ਕੇ ਇੱਥੋਂ ਦੇ 56 ਸਰਪੰਚਾਂ ਦੀ ਉਹਨਾਂ ਨਾਲ ਮੀਟਿੰਗ ਕਰਵਾਈ, ਲੁਧਿਆਣੇ ਦੇ ਵਿੱਚ ਮੀਟਿੰਗ ਹੁੰਦੀ ਆ। ਫਿਰ ਸਸੋਦੀਆ ਸਾਹਿਬ ਤੋਂ ਟਾਈਮ ਲਿਆ, ਉਹਨਾਂ ਨਾਲ ਮੀਟਿੰਗ ਕੀਤੀ, ਅਮਨ ਅਰੋੜਾ ਜੀ ਨਾਲ ਮੀਟਿੰਗ ਕੀਤੀ, ਹਨਾ, ਸਪੀਕਰ ਸਾਹਿਬ ਨਾਲ ਮੀਟਿੰਗ ਕੀਤੀ। ਪਰ ਹਾਈ ਕਮਾਂਡ ਦਾ ਕਹਿਣਾ ਇਹ ਹੀ ਆ ਵੀ ਯਾਰ ਐਮਐਲਏ ਆ, ਇਹ ਇਕੱਠੇ ਹੋ ਕੇ ਸਾਨੂੰ ਗੁੰਮਰਾਹ ਕਰਦੇ ਆ, ਸਰਕਾਰ ਸਿੱਟਣਗੇ, ਸਮਾਂ ਆਉਣ ਤੇ ਇਹਨਾਂ ਨੂੰ ਸਾਰਿਆਂ ਨੂੰ ਦੱਸਾਂਗੇ।
ਉੱਤੇ ਵੀ ਕਰੀ ਜਾਂਦੇ ਆ ਗੁੰਮਰਾਹ।
ਕਿਤੇ ਨਾ ਕਿਤੇ ਮਜਬੂਰੀ ਆ ਵੀ ਐਮਐਲਏ ਆਪਦੀ ਮੈਜੋਰਟੀ ਬਣਾਈ ਬੈਠੇ ਆ, ਮੈਜੋਰਟੀ ਬਣਾਈ ਕਰਕੇ ਉੱਤੇ ਸਰਕਾਰ ਨੂੰ ਮਨਸ਼ਾ ਵੀ ਕਿਤੇ ਸਰਕਾਰ ਨਾ ਸਿੱਟ ਦੇਣ, ਉਹਨਾਂ ਦਾ ਸਮਾਂ, ਪਰ ਉੱਪਰ ਇਹਨਾਂ ਨੂੰ ਪੁੱਛਦਾ ਪੁੱਛਦਾ ਕੋਈ ਨਹੀਂਗਾ।
ਐ ਚੁਟਕੀ ਮਾਰ ਕੇ ਕਹਿੰਦੇ ਵੀ 2 ਘੰਟਿਆਂ ਦੀ ਗੇਮ ਆ, 2 ਘੰਟੇ ਆਉਣੇ ਨੇ ਕਿ ਲੰਘ ਗਏ ਨੇ, ਇਹ ਨਹੀਂ ਕੰਫਰਮ ਹੋਇਆ ਅਜੇ।
ਨਹੀਂ, ਉਹ ਤਾਂ ਲੰਘ ਗਏ, ਉਹ ਤਾਂ ਚੁਟਕੀ ਵਾਲਾ ਤੋਂ ਜਦੋਂ ਮਿਲਖਾ ਬਲਾਕ ਚ ਆਇਆ ਸੀ ਉਦੋਂ ਸੀਗਾ ਕੰਮ, ਉਹ ਤਾਂ ਨਿਕਲ ਗਿਆ ਹੁਣ, ਕਿਉਂਕਿ ਉਹੀ ਇਹਨਾਂ ਕੋਲੇ ਇੱਕ ਲਾਸਟ ਆਪਸ਼ਨ ਸੀਗੀ। ਇਹਨਾਂ ਦੀ ਉੱਥੇ ਮਨਸ਼ਾ ਪਤਾ ਕੀ ਸੀ? ਇਹਨਾਂ ਦੀ ਉੱਥੇ ਮਨਸ਼ਾ ਇਹ ਸੀਗੀ ਵੀ ਜਿਹੜਾ ਨੰਬਰਿੰਗ ਵਾਲਾ ਰਜਿਸਟਰ ਸੀਗਾ, ਜਿਹਦੇ ਤੇ ਐਨਓਸੀ ਜਾਰੀ ਕਰਨ ਤੋਂ ਬਾਅਦ ਨੰਬਰ ਲਾਇਆ ਜਾਂਦਾ, ਇਹ ਉਥੋਂ ਰਜਿਸਟਰ ਚੱਕਣ ਆਏ ਸੀਗੇ। ਇਹਨਾਂ ਦੀ ਮਨਸ਼ਾ ਸੀਗੀ ਵੀ ਅਸੀਂ ਰਜਿਸਟਰ ਚੱਕ ਕੇ ਉਥੋਂ ਰਜਿਸਟਰ ਬਲਾਕ ਦੇ ਵਿੱਚੋਂ ਗਾਇਬ ਕਰ ਦਈਏ, ਨਵੇਂ ਰਜਿਸਟਰ ਦੇ ਵਿੱਚ ਅਸੀਂ ਆਪਣੀਆਂ ਐਨਓਸੀ ਰਹਿਣ ਦਿਆਂਗੇ ਤਾਂ ਕਿ ਕੱਲ੍ਹ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਸਕੀਏ ਵੀ ਇਹਨਾਂ ਦੀਆਂ ਫਾਈਲਾਂ ਰਿਜੈਕਟ ਹੋਈ ਆ, ਇਹਨਾਂ ਦੀਆਂ ਐਨਓਸੀ ਜਾਲੀ ਆ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਰਜਿਸਟਰ ਤੇ ਆਪਦੇ ਸਾਈਨਾਂ ਨਾਲ ਰਿਸੀਵਿੰਗ ਦੇ ਕੇ ਆਏ ਆ। ਜੇ ਤੂੰ ਐਮਐਲਏ ਆ ਤੇ ਇੰਨੀ ਕੁ ਨੌਲੇਜ ਸਾਨੂੰ ਵੀ ਹੈਗੀ ਆ, ਜੇ ਤੂੰ ਵਕੀਲ ਆ ਤੇ ਇੰਨੀ ਕੁ ਨੌਲੇਜ ਸਾਨੂੰ ਵੀ ਹੈਗੀ ਆ, ਆਏ ਰਜਿਸਟਰ ਨਹੀਂ ਗਾਇਬ ਹੋਣ ਦਿੰਦੇ।
ਕਹਿੰਦੇ ਜਿਹੜਾ ਤੁਸੀਂ ਨਾਂ ਲਿਆ ਕਥਿਤ ਤੋਂ ਮੁਲਾਜ਼ਮ ਦਾ ਜਿਹੜਾ ਰਜਿਸਟਰ ਤੁਸੀਂ ਕਿਹਾ ਲੈਣ ਆਇਆ, ਕਹਿੰਦੇ ਬਾਅਦ ਚ ਐਮਐਲਏ ਸਾਹਿਬ ਉਹਦੇ ਨਾਲ ਵੀ ਨਹੀਂ ਖੜੇਗੇ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ। ਦੇਖੋ, ਜੇ ਸੇਖੋਂ ਸਾਹਿਬ ਨੇ ਇਹਨਾਂ ਦੇ ਸਰਪੰਚ ਬਣਾਏ ਆ ਤੇ ਖੜਿਆ ਤਾਂ ਉਹ ਸੇਖੋਂ ਨਾਲ ਨਹੀਂ ਹੈਂ। ਅਸੀਂ ਵੋਟਾਂ ਪਾ ਕੇ ਇਹਨੂੰ ਐਮਐਲਏ ਬਣਾਇਆ, ਖੜਿਆ ਤਾਂ ਉਹ ਸਾਡੇ ਨਾਲ ਨਹੀਂ। ਉਹ ਇਹ ਤਾਂ ਮੈਨੂੰ ਲੱਗਦਾ ਵੀ ਜੇ ਕਿਤੇ ਇਹਦੇ ਘਰ ਵਾਲੀ ਤੇ ਵਿਪਤਾ ਜੀ ਨੇ, ਉਹਦੇ ਨਾਲ ਨਹੀਂ ਖੜਨਾਗਾ।
ਕਹਿੰਦੇ ਵੀ ਕਾਗਜ਼ ਜਦੋਂ ਆ ਹੁਣ ਤੁਹਾਡੇ ਚੱਲ ਰਹੇ ਸੀਗੇ, ਕਹਿੰਦੇ ਵੀ ਉਦੋਂ ਕਾਫੀ ਜ਼ਿਆਦਾ ਜ਼ੋਰ ਲੱਗ ਰਿਹਾ ਸੀ, ਸੋਸ਼ਲ ਮੀਡੀਆ ਤੇ ਲਗਾਤਾਰ ਪਾਇਆ ਜਾ ਰਿਹਾ ਸੀਗਾ ਵੀ ਕਾਫੀ ਜ਼ਿਆਦਾ ਜ਼ੋਰ ਲੱਗ ਰਿਹਾ ਵੀ ਇਹ ਕਾਗਜ਼ ਕੂਗਜ਼ ਰਿਜੈਕਟ ਹੋ ਜਾਣ।
ਬਿਲਕੁਲ ਜੀ, ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸੀ, ਕੋਈ ਸ਼ੱਕ ਨਹੀਂ ਵੀ ਨਹੀਂ ਲੱਗਿਆ ਹੋਇਆ ਸੀਗਾ। ਚੰਡੀਗੜ੍ਹ ਜਾ ਕੇ ਬੈਠਾ ਹੋਇਆ ਸੀ ਐਮਐਲਏ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਏਡੀਸੀ ਡੀ ਦਾ ਫੋਨ ਆ ਰਿਹਾ ਸੀ ਬਿੰਦੇ ਬਿੰਦੇ, ਹਨਾ। ਇਹ ਤਾਂ ਸ਼ੁਕਰ ਅਸੀਂ ਧੰਨਵਾਦ ਕਰਦੇ ਪ੍ਰਸ਼ਾਸਨ ਦਾ, ਧੰਨਵਾਦ ਕਰਦੇ ਮੁਲਾਜ਼ਮਾਂ ਦਾ, ਧੰਨਵਾਦ ਕਰਦੇ ਸੈਕਟਰਾਂ ਦਾ ਕਿ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ। ਚਲੋ ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਅਸੀਂ ਮੁਲਾਜ਼ਮਾਂ ਦੀ ਵੀ ਮਜਬੂਰੀ ਸਮਝਦੇ ਆ ਵੀ ਇੱਕ ਦੋ ਫਾਈਲਾਂ ਉਹਨਾਂ ਨੂੰ ਕਿਤੇ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਰਿਜੈਕਟ ਕਰਨੀਆਂ ਪੈ ਗਈਆਂ, ਪਰ ਘੱਟੋ ਘੱਟ ਸਾਨੂੰ ਪਤਾ ਵੀ ਸਾਡੇ ਕੋਲੇ 19 ਫਾਈਲਾਂ ਤਾਂ ਹੈਗੀਆਂ ਨਾ। ਇਹ ਭੁੱਲ ਜੇ ਵੀ ਇਹ ਮੁੱਦਕੇ ਨੂੰ ਜਿਤਾ ਕੇ ਕਿਤੇ ਚੇਅਰਮੈਨ ਬਣ ਜੂਗਾ, ਚੇਅਰਮੈਨ ਚੂਰਮੈਨ ਨਹੀਂ ਬਣਨ ਦਿੰਦੇ ਮੁੱਦਕੇ ਨੂੰ, ਇੰਨੀ ਜੋਗੇ ਹੈਗੇ ਆ ਅਸੀਂ ਅਜੇ।
ਅੱਛਾ, ਇੱਕ ਚੀਜ਼ ਹੋਰ ਹੈਗੀ ਆ, ਜਿਵੇਂ ਤੁਸੀਂ ਇਹ ਗੱਲ ਕਹੀ ਆ ਕਿ ਫਾਈਲਾਂ ਜਿਹੜੀਆਂ ਨੇ ਉਹ ਰਿਜੈਕਟ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਜਿਹੜਾ ਮਾਹੌਲ ਦੁਬਾਰਾ ਤੋਂ ਬਣ ਰਿਹਾ, ਅੱਜ ਤੁਸੀਂ ਉਹਦੇ ਖੜੇ ਹੋ ਇੱਥੇ ਇਸ ਜਿਹੜੀ ਗੱਲ ਨੂੰ ਲੈ ਕੇ ਖੜੇ ਹੋ ਵੀ ਇੱਥੇ ਅੰਦਰ ਛੇੜਛਾੜ ਹੋ ਸਕਦੀ ਆ, ਉਹਦੇ 'ਚ ਕਿੰਨੇ ਕੁ ਪਰਸੈਂਟ ਮਤਲਬ ਤੁਹਾਨੂੰ ਸ਼ੱਕ ਆ ਜਾਂ ਤੁਹਾਨੂੰ ਲੱਗਦਾ ਵੀ ਕੁਝ ਨਹੀਂ ਹੋਏਗਾ, ਪ੍ਰਸ਼ਾਸਨ ਠੀਕ ਆ, ਵੀ ਪ੍ਰਸ਼ਾਸਨ ਖੜਾ?
ਦੇਖੋ ਜੀ, ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ, ਨੋ ਡਾਊਟ ਪ੍ਰਸ਼ਾਸਨ ਨੇ ਬਿਲਕੁਲ ਸਾਡਾ ਸਾਥ ਦਿੱਤਾ ਹੈਗਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ। ਪਰ ਕਿਤੇ ਨਾ ਕਿਤੇ ਮਨ ਦੇ ਵਿੱਚ ਇਹ ਸ਼ੰਕਾ ਹੁੰਦੀ ਹੈ ਵੀ ਜਿਹੜਾ ਪੋਲੀਟੀਕਲ ਦਬਾਅ ਸਰਕਾਰ ਦਾ ਉਹਦਾ ਹੁੰਦਾ ਹੀ ਹੈ ਨਾ। ਸਾਨੂੰ ਇਹ ਆ ਵੀ ਨਿਯਮਾਂ ਮੁਤਾਬਕ ਤਾਂ ਇਹ ਰੱਦ ਹੋਈ ਆ ਫਾਈਲਾਂ ਨੂੰ ਬਹਾਲ ਕਰ ਸਕਦੇ ਆ, ਉਹ ਕਰ ਲੈਣ, ਸਾਨੂੰ ਕੋਈ ਦਿੱਕਤ ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ। ਅਸੀਂ ਤਾਂ ਕਹਿੰਦੇ ਵੀ ਜੇ ਕੋਈ ਇਹਨਾਂ ਦੀ ਫਾਈਲ ਰੱਦ ਹੋਈ, ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਉਹਨੂੰ ਬਹਾਲ ਕਰ ਦਿਓ, ਅਸੀਂ ਇਲੈਕਸ਼ਨ ਲੜਨ ਨੂੰ ਤਿਆਰ ਆ। ਪਰ ਜੇ ਬਹਾਲ ਹੋਈ ਆ ਫਾਈਲਾਂ ਨੂੰ ਰੱਦ ਕਰਨ ਦੀ ਪ੍ਰਸ਼ਾਸਨ ਕਿਤੇ ਕਿਸੇ ਦਬਾਅ 'ਚ ਆ ਕੇ ਕੋਈ ਗਲਤੀ ਕਰਦਾ ਤੇ ਫਿਰ ਭਾਈ ਪ੍ਰਸ਼ਾਸਨ ਹਾਈ ਕੋਰਟ ਦਾ ਤਰੀਕਾ ਭੁਗਤਣ ਨੂੰ ਤਿਆਰ ਰਹੇ, ਉਹਦੇ ਲਈ ਅਸੀਂ ਵੀ ਤਿਆਰ ਹਾਂ।
ਤੁਹਾਡੀ ਇੱਥੇ ਤੁਹਾਡੇ 'ਚ ਕਿਸੇ ਨੇ ਬੋਲਿਆ ਸੀ, ਕਹਿੰਦੇ ਵੀ ਮਿਲਟਨ ਦਾ ਡੱਬਾ ਚਕਾਵਾਂਗੇ ਹਾਈ ਕੋਰਟ ਨੂੰ ਰੋਟੀਆਂ ਵਾਲਾ ਉਧਰ ਨੂੰ ਤੋਰ ਕੇ। ਲੱਗਦਾ ਹੈਗਾ ਕਿ ਮਤਲਬ ਹੁਣ ਜਿਹੜੇ ਮੁਲਾਜ਼ਮਾਂ ਨੇ ਗੱਲ ਨਹੀਂ ਸੁਣੀ ਜਾਂ ਮਤਲਬ ਉਹਨਾਂ ਨੇ ਨਿਰਪੱਖ ਕੰਮ ਕੀਤਾ ਹੈ, ਰਿਜੈਕਟ ਨਹੀਂ ਕੀਤੀਆਂ, ਉਹਨਾਂ ਨੂੰ ਲੱਗਦਾ ਸੀ ਵੀ ਇਹ ਐਮਐਲਏ ਨਹੀਂ ਨਾਲ ਖੜੂਗਾ ਜਾਂ ਲੀਡਰ ਨਹੀਂ ਸਾਡੇ ਨਾਲ ਖੜਨਗੇ, ਕਿਉਂਕਿ ਪੰਚਾਇਤੀ ਇਲੈਕਸ਼ਨਾਂ 'ਚ ਵੀ ਕਹਿੰਦੇ ਵੀ ਨਾਲ ਨਹੀਂ ਖੜੇ, ਬੜੇ ਕੇਸ ਚੱਲੇ, ਮੁਲਾਜ਼ਮ ਆਪ ਹੀ ਭੁਗਤੀ ਭਗਤੀ ਜਾਂਦੇ ਆ ਤੇ ਬਾਅਦ 'ਚ ਕਹਿੰਦੇ ਐਮਐਲਏ ਨਾਲ ਨਹੀਂ ਖੜਿਆ। ਇਸ ਲਈ ਲੱਗਦਾ ਵੀ ਐਤਕੀ ਫਿਰ ਜਿਹੜੇ ਅਫਸਰ ਨੇ ਉਹਨਾਂ ਨੇ ਵਿਖਾਤਾ ਰੰਗ ਵੀ ਨਹੀਂ ਯਾਰ ਅਸੀਂ ਗਲਤ ਨਹੀਂ ਕਰਨਾਗਾ, ਅਸੀਂ ਤਾਂ ਉਹ ਕਰਨਾ ਜੋ ਸੱਚਾਈ ਆ।
ਅਸਲ ਦੇ ਵਿੱਚ ਅੰਦਰ ਦੀ ਸੱਚਾਈ ਤਾਂ ਇਹ ਆ ਵੀ ਸਾਰੇ ਲੋਕ, ਸਾਰੇ ਮਹਿਕਮਿਆਂ ਦੇ ਮੁਲਾਜ਼ਮ, ਸਾਰਾ ਪ੍ਰਸ਼ਾਸਨ ਐਮਐਲਏ ਤੋਂ ਦੁਖੀ ਆ। ਉਹਦਾ ਕਾਰਨ ਇਹ ਆ ਵੀ ਐਮਐਲਏ ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦਾ। ਹਾਂ, ਪਿੱਛੇ ਜੇ ਮੈਨੂੰ ਇੱਕ ਖਬਰ ਆ ਰਹੀ ਸੀ, ਪਤਾ ਲੱਗ ਰਹੀ ਸੀ ਕਿ ਨੋ ਡਾਊਟ ਵੀ ਕਲੀਅਰ ਆ ਕਿ ਨਹੀਂ, ਇਹਨੇ ਕਿਸੇ ਆਈਏਐਸ ਅਫਸਰ ਨੂੰ ਫੋਨ ਕੀਤਾ ਵੀ ਮੈਂ ਤੁਹਾਨੂੰ ਕੋਈ ਕੰਮ ਕਿਹਾ ਸੀ, ਤੁਸੀਂ ਕੰਮ ਨਹੀਂ ਕੀਤਾ ਮੇਰਾ। ਤੇ ਜਦੋਂ ਦੁਬਾਰਾ ਫੋਨ ਕੀਤਾ, ਕਹਿੰਦਾ ਦੁਬਾਰਾ ਫੋਨ ਕਰਕੇ ਅਫਸਰ ਨੂੰ ਕਹਿ ਰਿਹਾ ਲੈ ਵੀ ਮੈਂ ਤੁਹਾਨੂੰ ਕੰਮ ਕਿਹਾ ਸੀ, ਤੁਸੀਂ ਮੇਰਾ ਕੰਮ ਨਹੀਂ ਕੀਤਾ, ਮੈਨੂੰ ਅਨਪੜ੍ਹ ਨਾ ਸਮਝਿਓ, ਮੈਂ ਇੱਕ ਪੜ੍ਹਿਆ ਲਿਖਿਆ ਐਮਐਲਏ ਆ। ਤੇ ਆਈਏਐਸ ਅਫਸਰ ਦਾ ਅੱਗੋਂ ਜਵਾਬ ਪਤਾ ਇਹਨੂੰ ਕੀ ਸੀਗਾ? ਉਹ ਕਹਿੰਦਾ ਮਾਫ ਕਰਨਾ ਐਮਐਲਏ ਸਾਹਿਬ, ਮੈਂ ਤੁਹਾਡੇ ਨਾਲੋਂ ਵੱਧ ਪੜ੍ਹਿਆ ਲਿਖਿਆ, ਤੁਸੀਂ 5 ਸਾਲ ਲਈ ਪੋਸਟ ਤੇ ਬੈਠੇ, ਮੈਂ 60 ਸਾਲ ਲਈ ਪੋਸਟ ਤੇ ਬੈਠਾ। ਤੇ ਅੱਗੋਂ ਇਹਨੂੰ ਜਵਾਬ ਨਹੀਂ ਆਇਆ ਤੇ ਫਿਰ ਉੱਪਰ ਜਾ ਕੇ ਸ਼ਿਕਾਇਤਾਂ ਕਰਦੇ ਆ। ਆਖੇ ਲਾ ਕੇ ਤਾਂ ਇਹਦੇ ਐਸਐਚਓ ਨਹੀਂ ਬਦਲਾ ਸਕਦਾ, ਮੁੱਦਕੀ ਚੌਂਕੀ ਦਾ ਚੌਂਕੀਦਾਰ ਤਾਂ ਇਹ ਬਦਲਾ ਨਹੀਂ ਸਕਦਾ ਹੈਗਾ, ਤੇ ਗੱਲਾਂ ਕਰਦਾ ਵੀ ਮੈਂ ਫਾਈਲਾਂ ਰਿਜੈਕਟ ਕਰਾ ਦੂੰ ਤੇ ਮੈਂ ਐਂ ਕਰ ਦੂੰਗਾ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕਾਂ ਨੇ ਅਧਿਕਾਰ ਦਿੱਤਾ, ਲੋਕਾਂ ਨੇ ਨੁਮਾਇੰਦਾ ਚੁਣਿਆ, ਅਸੀਂ ਇਹਨੂੰ ਵੋਟਾਂ ਪਾਈ ਆ, ਅਸੀਂ ਇਹਨੂੰ ਵੋਟਾਂ ਚੁਣ ਕੇ ਐਮਐਲਏ ਬਣਾਇਆ, ਤੇ ਜੇ ਅਸੀਂ ਇਹਨੂੰ ਛੱਤ ਤੇ ਬਹਾਇਆ ਤੇ ਅਸੀਂ ਲਾਹੁਣ ਵੀ ਜਾਣਦੇ ਆ। ਅੱਤ ਤੇ ਅੰਤ ਦੇ ਵਿੱਚ ਟਿੱਪੀ ਦਾ ਹੀ ਫਰਕ ਹੁੰਦਾ, ਘੁੰਮਣ ਲੱਗੀ ਮਿੰਟ ਲਾਉਂਦੀ ਆ।
ਇਹ ਜ਼ੁਬਾਨ ਕਰਕੇ ਫਿਰ ਹੋ ਗਿਆ ਸਾਰਾ ਕੁਝ।
ਬਿਲਕੁਲ, ਇਹ ਸਿਰਫ ਇੱਕ ਜ਼ੁਬਾਨ ਕਰਕੇ ਹੋਇਆ ਜੀ। ਇੱਕ ਜ਼ੁਬਾਨ, ਕਿਸੇ ਨੂੰ ਸਿੱਧਾ ਨਹੀਂ ਬੋਲਣਾ, ਹਨਾ? ਜੇ ਕੋਈ ਕੰਮ ਚੱਲ ਰਿਹਾ ਪਿੰਡ ਦਾ, ਉਹਦੇ 'ਚ ਅੜਿੱਕਾ ਪਾ ਦੇਣਾ, ਕੰਮਾਂ ਨੂੰ ਬੰਦ ਕਰ ਦੇਣਾ, ਇਹ ਸਿਰਫ ਇੱਕ ਜ਼ੁਬਾਨ ਕਰਕੇ ਹੋਇਆ।
ਬਿਲਕੁਲ, ਇਹ ਤਲਵੰਡੀ ਭਾਈ ਚੌਂਕ ਦੇ ਵਿੱਚ ਆਜ਼ਾਦ ਉਮੀਦਵਾਰ ਨੇ ਔਰ ਨਾਲ ਇਹਨਾਂ ਦੇ ਕੁਝ ਪਾਰਟੀਆਂ ਦੇ ਵੀ ਉਮੀਦਵਾਰ ਹੈਗੇ ਨੇ ਔਰ ਲਗਾਤਾਰ ਇਹ ਇੱਥੇ ਸਵੇਰ ਦੇ ਖੜੇ ਨੇ ਜਦੋਂ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਇੱਥੇ ਜਿਹੜੇ ਹਾਲਾਤ ਨੇ ਉਹ ਇਹੋ ਜਿਹੇ ਨੇ, ਇੱਥੇ ਕੋਈ ਗੜਬੜੀ ਹੋ ਸਕਦੀ ਆ। ਪਰ ਇਹਨਾਂ ਨੇ ਬੜੀ ਵਧੀਆ ਇੱਕ ਗੱਲ ਕਹੀ ਆ ਵੀ ਜਿਹੜੇ ਕਾਗਜ਼ ਰੱਦ ਹੋਏ ਨੇ ਉਹਨਾਂ ਰੱਦ ਹੋਏ ਕਾਗਜ਼ਾਂ ਨੂੰ ਤਾਂ ਰਿਵਿਊ ਕੀਤਾ ਜਾ ਸਕਦਾ, ਨਾ ਕਿ ਜਿਹੜੇ ਕਾਗਜ਼ ਰੱਦ ਨਹੀਂ ਹੋਏਗੇ ਜਾਂ ਐਕਸੈਪਟ ਨੇ, ਉਹਨਾਂ ਨੂੰ ਰੱਦ ਜਿਹੜਾ ਉਹ ਕੀਤਾ ਜਾਵੇ। ਇਸ ਤਰ੍ਹਾਂ ਦਾ ਨਹੀਂ ਹੋ ਸਕਦਾ। ਜਿਹੜੇ ਕਾਗਜ਼ ਪਾਸ ਹੋ ਚੁੱਕੇ ਨੇ, ਜਿਹੜੇ ਕਾਗਜ਼ ਲਿਸਟਾਂ ਲੱਗ ਚੁੱਕੀਆਂ ਨੇ, ਉਹਨਾਂ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਇੱਥੇ ਇਹਨਾਂ ਨੇ ਇਹ ਗੱਲ ਜਿਹੜੀ ਕਹੀ ਸੀ। ਕੋਈ ਰਹਿੰਦਾ ਕੁਛ? ਹਾਂ,
ਸਾਨੂੰ ਇਸ ਗੱਲ ਦਾ ਖਦਸ਼ਾ ਜ਼ਰੂਰ ਆ ਕਿ ਪ੍ਰਸ਼ਾਸਨ ਕਿਤੇ ਸਰਕਾਰ ਦੇ ਦਬਾਅ ਦੇ ਵਿੱਚ ਆ ਕੇ ਬਹਾਲ ਹੋਈ ਆ ਫਾਈਲਾਂ ਨੂੰ ਰੱਦ ਕਰਨ ਦੀ ਮਨਸ਼ਾ ਨਾ ਕਰ ਬੈਠੇ। ਜੇਕਰ ਪ੍ਰਸ਼ਾਸਨ ਕੋਈ ਇੱਦਾਂ ਦੀ ਗਲਤੀ ਕਰਦਾ ਤੇ ਅਸੀਂ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਪਹਿਲਾਂ ਜ਼ਿਲ੍ਹਾ ਪੱਧਰ ਤੇ ਧਰਨਾ ਲਾਵਾਂਗੇ, ਜੇ ਨਾ ਲੋੜ ਪਈ ਅਸੀਂ ਪੰਜਾਬ ਪੱਧਰ ਤੇ ਵੀ ਧਰਨੇ ਲਾਵਾਂਗੇ। ਪਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਵੀ ਸਾਨੂੰ ਤੁਹਾਡੇ ਤੇ ਪੂਰਾ ਯਕੀਨ ਆ, ਸਾਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਆ। ਪਿੱਛੇ ਸਾਡਾ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਉਹਨਾਂ ਨੂੰ ਬੇਨਤੀ ਆ ਕਿ ਵੇਖਿਓ ਕਿਤੇ ਇਹਦੇ ਪਿੱਛੇ ਲੱਗ ਕੇ ਗਲਤ ਕੰਮ ਨਾ ਕਰ ਲਿਓ। ਅਸੀਂ ਇਹਨੂੰ ਵੋਟਾਂ ਪਾ ਕੇ ਆਪਦੇ ਹੱਥੀਂ ਜਿਤਾਇਆ, ਜੇ ਆਪਦੇ ਸਰਪੰਚਾਂ ਨਾਲ ਨਹੀਂ ਖੜ ਸਕਦਾ, ਆਪਦੇ ਨੁਮਾਇੰਦਿਆਂ ਨਾਲ ਨਹੀਂ ਖੜ ਸਕਦਾ, ਤੇ ਕੱਲ੍ਹ ਨੂੰ ਇਹਨੇ ਖੜਨਾ ਤੁਹਾਡੇ ਨਾਲ ਨਹੀਂਗਾ। ਤੁਹਾਨੂੰ ਤਰੀਕਾਂ ਆਪਦੀ ਆਪ ਭੁਗਤਣੀਆਂ ਪੈਣਗੀਆਂ, ਇਹਨੇ ਨਾਲ ਨਹੀਂ ਜਾਣਾਗਾ।
ਬਿਲਕੁਲ, ਤਾਂ ਧਰਨੇ ਦੀ ਵੀ ਚੇਤਾਵਨੀ ਜਿਹੜੀ ਉਹ ਵਾਕਈ ਰੱਖ ਦਿੱਤੀ ਗਈ ਆ ਔਰ ਸਾਨੂੰ ਪਤਾ ਲੱਗਿਆ ਸੀ ਧਰਨੇ ਕਰਕੇ ਹੀ ਇਹ ਇੱਥੇ ਬੈਠੇ ਨੇ, ਇੱਥੇ ਖੜੇ ਨੇ ਕਿ ਧਰਨਾ ਲਾਉਣਾ ਪੈ ਸਕਦਾ ਅਗਰ ਸਾਡੀਆਂ ਫਾਈਲਾਂ ਦੇ ਨਾਲ ਕੋਈ ਛੇੜਖਾਨੀ ਇਹਨਾਂ ਦੇ ਵੱਲੋਂ ਇੱਥੇ ਕੀਤੀ ਜਾਂਦੀ ਆ। ਪਰ ਫਿਲਹਾਲ ਇੱਕ ਵਾਰੀ ਇਹ ਗੱਲ ਕਹੀ ਗਈ ਵੀ ਪ੍ਰਸ਼ਾਸਨ ਨਿਰਪੱਖ ਕਰ ਰਿਹਾ, ਪ੍ਰਸ਼ਾਸਨ ਕਿਸੇ ਦਾ ਪੱਖਪਾਤ ਨਹੀਂ ਲੈ ਰਿਹਾਗਾ ਔਰ ਤੁਹਾਨੂੰ ਦੱਸ ਦਈਏ ਨਿਰਪੱਖਤਾ ਦੇ ਨਾਲ ਪ੍ਰਸ਼ਾਸਨ ਦੱਸਦੇ ਵੀ ਕੰਮ ਕਰਦਾ ਨਜ਼ਰ ਆ ਰਿਹਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਦੀ ਸਥਿਤੀ ਕੀ ਬਣਦੀ ਆ, ਕੀ ਕਹਾਣੀ ਬਣਦੀ ਆ। ਫਿਲਹਾਲ ਦੀ ਘੜੀ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਾਈਵ ਸਾਂਝੀਆਂ ਕੀਤੀਆਂ ਨੇ। ਫਿਲਹਾਲ ਅਗਰ ਕਿਸੇ ਵੀ ਧਿਰ ਨੂੰ ਲੱਗਦਾ ਹੈ ਕਿ ਵਿੱਚ ਜੋ ਗੱਲਾਂ ਕਹੀਆਂ ਗਈਆਂ ਨੇ, ਬੁਲਾਰਿਆਂ ਨੇ ਬੋਲੀਆਂ ਨੇ, ਉਹ ਉਹਨਾਂ ਦੀਆਂ ਨਿੱਜੀ ਤਾਂ ਹੈ ਹੀ ਨੇ, ਪਰ ਫਿਰ ਵੀ ਕਿਸੇ ਨੂੰ ਲੱਗਦਾ ਕਿ ਇਸ ਸਬੰਧ ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਾਡੇ ਚੈਨਲ ਦੇ ਨੰਬਰਾਂ ਤੇ, ਈਮੇਲ ਆਈਡੀ ਤੇ ਸੰਪਰਕ ਕਰਕੇ ਉਹ ਆਪਣਾ ਪੱਖ ਰੱਖ ਸਕਦੇ ਨੇ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।